ਸਤਿ ਸ਼੍ਰੀ ਅਕਾਲ ਜੀ, Canada News Bulletin ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। UAE 'ਚ 34 ਸਾਲਾ Maninder Dhaliwal ਗ੍ਰਿਫਤਾਰ, ਅਗਜ਼ਨੀ ਤੇ ਜ਼ਬਰਨ ਵਸੂਲੀ ਦੇ ਲੱਗੇ ਵੱਖ-ਵੱਖ ਦੋਸ਼। ਲਿਬਰਲ ਕੈਬਨਿਟ ਮੰਤਰੀ harjit sajjan ਦਾ ਐਲਾਨ, ਅਗਲੀਆਂ ਫੈਡਰਲ ਚੋਣਾਂ ਨਾ ਲੜਨ ਦੀ ਆਖੀ ਗੱਲ। Amazon ਨੇ ਵੇਅਰਹਾਊਸ ਬੰਦ ਕਰਨ ਦਾ ਕੀਤਾ ਫੈਸਲਾ, 1700 ਤੋਂ ਵੱਧ ਪੱਕੇ ਮੁਲਾਜ਼ਮਾਂ ਦੀ ਜਾਵੇਗੀ ਨੌਕਰੀ। Study Permit ਦੀ ਸੀਮਾ 5.05 ਲੱਖ ਨਿਰਧਾਰਿਤ, 31 ਦਸੰਬਰ 2025 ਤੱਕ ਲਾਗੂ ਰਹਿਣਗੇ ਨਵੇਂ Study Permit ਨਿਯਮ। ਹੁਣ ਖਬਰਾਂ ਵਿਸਥਾਰ ਦੇ ਨਾਲ। ਐਡਮਿੰਟਨ ਦੇ ਵਿੱਚ ਅਗਜ਼ਨੀ ਤੇ ਜ਼ਬਰਨ ਵਸੂਲੀ ਮਾਮਲਿਆਂ ਦਾ ਮੁਲਜ਼ਮ UAE ਤੋਂ ਗ੍ਰਿਫਤਾਰ ਕੀਤਾ ਗਿਆ ਹੈ। ਐਡਮਿੰਟਨ ਪੁਲਿਸ ਨੇ ਮਨਿੰਦਰ ਸਿੰਘ ਧਾਲੀਵਾਲ ਦੀ ਹਵਾਲਗੀ ਲਈ ਅਰਜ਼ੀ ਦਾਇਰ ਕਰ ਦਿੱਤੀ ਹੈ। ਇਸ ਮਾਮਲੇ 'ਚ ਪੰਜਾਬੀ ਮੂਲ ਦੇ 34 ਸਾਲਾ ਨੌਜਵਾਨ Maninder Dhaliwal ਤੋਂ ਇਲਾਵਾ 6 ਹੋਰ ਲੋਕਾਂ ਦੇ ਨਾਮ ਸ਼ਾਮਿਲ ਨੇ। ਇਹਨਾਂ 'ਚ ਮਹਿਲਾ ਵੀ ਸ਼ਾਮਿਲ ਹੈ। ਐਡਮਿੰਟਨ 'ਚ ਸਾਊਥ ਏਸ਼ੀਅਨ ਬਿਲਡਰਾਂ ਕੋਲੋਂ ਜ਼ਬਰਨ ਵਸੂਲੀ ਤੇ ਉਸ ਨਾਲ ਜੁੜੇ ਅਗਜ਼ਨੀ ਦੇ ਮਾਮਲਿਆਂ ਨੂੰ ਅੰਜਾਮ ਦੇਣ ਦੇ ਮੁਲਜ਼ਮ ਮਨਿੰਦਰ ਸਿੰਘ ਧਾਲੀਵਾਲ ਨੂੰ UAE 'ਚ ਗ੍ਰਿਫਤਾਰ ਕੀਤਾ ਗਿਆ ਹੈ। ਐਡਮਿੰਟਨ ਪੁਲਿਸ ਨੇ ਐਲਾਨ ਕੀਤਾ ਹੈ ਕਿ ਮਨਿੰਦਰ ਦੀ 2024 ਦੇ ਅਖੀਰ 'ਚ ਕਿਸੇ ਵੱਖਰੇ ਮਾਮਲੇ 'ਚ ਗ੍ਰਿਫਤਾਰੀ ਹੋਈ ਹੈ। ਨਿਊਜ਼ ਰਿਲੀਜ਼ ਅਨੁਸਾਰ ਪੁਲਿਸ ਨੇ ਮਨਿੰਦਰ ਦੀ ਅਲਬਰਟਾ 'ਚ ਹਵਾਲਗੀ ਲਈ ਅਰਜ਼ੀ ਵੀ ਦਾਇਰ ਕੀਤੀ ਹੈ। ਪੁਲਿਸ ਦਾ ਦੋਸ਼ ਹੈ ਕਿ ਮਨਿੰਦਰ ਜ਼ਬਰਨ ਵਸੂਲੀ ਲਈ ਜ਼ਿੰਮੇਵਾਰ ਅਪਰਾਧਿਕ ਸੰਗਠਨ ਦਾ ਸਰਗਨਾ ਹੈ। ਐਡਮਿੰਟਨ ਪੁਲਿਸ ਨੇ 40 ਸੰਬੰਧਿਤ ਮਾਮਲਿਆਂ ਦੀ ਜਾਂਚ ਕੀਤੀ, ਜਿਸ 'ਚ ਅਖੀਰਲੀ ਘਟਨਾ ਅਗਜ਼ਨੀ ਦੀ ਸੀ, ਜੋ 26 ਜੁਲਾਈ ਨੂੰ ਵਾਪਰੀ ਸੀ। ਇੰਸਪੈਕਟਰ ਡੁਐਨ ਹੰਟਰ ਨੇ ਨਿਊਜ਼ ਰਿਲੀਜ਼ 'ਚ ਆਖਿਆ ਹੈ ਕਿ ਇਹ ਜਾਂਚ EPS ਦੇ ਜਾਂਚਕਰਤਾਵਾਂ ਲਈ ਇੱਕ ਵਿਸ਼ਾਲ ਕੋਸ਼ਿਸ਼ ਰਹੀ ਹੈ, ਜਿਸ 'ਚ ਅੰਤਰਰਾਸ਼ਟਰੀ ਤਾਲਮੇਲ ਨੂੰ ਸ਼ਾਮਲ ਕਰਨ ਵਾਲੀਆਂ ਪੇਚੀਦਗੀਆਂ ਪਹਿਲਾਂ ਕਦੇ ਨਹੀਂ ਵੇਖੀਆਂ ਗਈਆਂ। ਅਸੀਂ ਧਾਲੀਵਾਲ ਦੀ ਹਵਾਲਗੀ ਬੇਨਤੀ ਦੇ ਨਾਲ ਇਸ ਨੂੰ ਪੂਰਾ ਹੁੰਦੇ ਹੋਏ ਵੇਖ ਕੇ ਤਸੱਲੀ ਦੇ ਵਿੱਚ ਹਾਂ। ਕੈਨੇਡੀਅਨ ਅਤੇ UAE ਦਰਮਿਆਨ ਹਵਾਲਗੀ ਸੰਧੀ ਦੀ ਅਣਹੋਂਦ ਕਾਰਨ ਧਾਲੀਵਾਲ ਦੀ ਹਵਾਲਗੀ ਗੁੰਝਲਦਾਰ ਹੋ ਸਕਦੀ ਹੈ। ਅਜਿਹੀ ਸੰਧੀ ਨਾ ਹੋਣ ਦਾ ਮਤਲਬ ਹੈ ਕਿ ਦੇਸ਼ਾਂ ਦਰਮਿਆਨ ਅਜਿਹਾ ਕੋਈ ਸਮਝੌਤਾ ਨਹੀਂ ਹੈ ਜੋ ਇਹ ਨਿਰਧਾਰਿਤ ਕਰਦਾ ਹੈ ਕਿ ਕਿਸੇ ਅਪਰਾਧ ਦੇ ਦੋਸ਼ੀ ਵਿਅਕਤੀ ਨੂੰ ਮੁਕੱਦਮੇ ਦਾ ਸਾਹਮਣਾ ਕਰਨ ਲਈ UAE ਤੋਂ ਵਾਪਸ Canada ਕਿਵੇਂ ਭੇਜਿਆ ਜਾ ਸਕਦਾ ਹੈ। ਪਿਛਲੇ ਸਾਲ ਜੁਲਾਈ 'ਚ ਪੁਲਿਸ ਨੇ ਫਿਰੌਤੀ ਦੇ ਕਈ ਮਾਮਲਿਆਂ ਦੇ ਸੰਬੰਧ ਵਿੱਚ Maninder Dhaliwal ਖਿਲਾਫ Canada ਵਿਆਪੀ ਵਾਰੰਟ ਜਾਰੀ ਕੀਤਾ ਸੀ। ਇਨ੍ਹਾਂ ਮਾਮਲਿਆਂ 'ਚ ਸਾਊਥ ਏਸ਼ੀਅਨ ਬਿਲਡਰਾਂ ਦੇ ਨਵੇਂ ਜਾਂ ਨਿਰਮਾਣ ਅਧੀਨ ਘਰਾਂ ਨੂੰ ਨੁਕਸਾਨ ਪਹੁੰਚਾਉਣਾ ਸ਼ਾਮਿਲ ਹੈ। ਇਹ ਕਾਰਵਾਈ ਐਡਮਿੰਟਨ ਪੁਲਿਸ ਦੇ ਚੱਲ ਰਹੇ ਪ੍ਰੋਜੈਕਟ ਗੈਸਲਾਈਟ ਦੀ ਤਾਜ਼ਾ ਕਾਰਵਾਈ ਹੈ। ਇਹ ਪ੍ਰੋਜੈਕਟ ਐਡਮਿੰਟਨ ਦੇ ਕਾਰੋਬਾਰੀਆਂ ਨੂੰ ਨਿਸ਼ਾਨਾ ਬਣਾਉਣ ਦੀਆਂ ਘਟਨਾਵਾਂ ਦੀ ਜਾਂਚ ਕਰ ਰਿਹਾ ਹੈ, ਜਿਨ੍ਹਾਂ ਨੂੰ ਕਥਿਤ ਤੌਰ ਤੇ ਭਾਰਤ ਤੋਂ ਨਿਰਦੇਸ਼ਿਤ ਕੀਤਾ ਜਾ ਰਿਹਾ ਹੈ। ਪੁਲਿਸ ਦਾ ਇਲਜ਼ਾਮ ਹੈ ਕਿ 34 ਸਾਲ ਦਾ ਮਨਿੰਦਰ ਵਿਦੇਸ਼ 'ਚ ਬੈਠ ਕੇ ਅਪਰਾਧਾਂ ਨੂੰ ਅੰਜਾਮ ਦੇਣ ਅਤੇ ਐਡਮਿੰਟਨ 'ਚ ਲੋਕਾਂ ਨੂੰ ਭਰਤੀ ਕਰਨ ਤੇ ਧਮਕੀਆਂ ਦੇਣ ਲਈ ਪੈਸੇ ਦੇਣ ਤੇ ਫਿਰੌਤੀ ਦੀ ਮੰਗ ਪੂਰੀ ਨਾ ਹੋਣ ਤੇ ਪ੍ਰਾਪਰਟੀਆਂ ਨੂੰ ਅੱਗ ਲਗਾਉਣ ਲਈ ਜ਼ਿੰਮੇਵਾਰ ਹੈ। ਜੁਲਾਈ 'ਚ ਜਦੋਂ ਮਨਿੰਦਰ ਖਿਲਾਫ ਵਾਰੰਟ ਜਾਰੀ ਕੀਤੇ ਗਏ ਸਨ, ਉਦੋਂ ਐਡਮਿੰਟਨ ਪੁਲਿਸ ਅਗਜ਼ਨੀ, ਚੱਲਦੀ ਗੱਡੀ 'ਚੋਂ ਗੋਲੀਬਾਰੀ ਅਤੇ ਹਥਿਆਰਾਂ ਨਾਲ ਸੰਬੰਧਿਤ 40 ਮਾਮਲਿਆਂ ਦੀ ਜਾਂਚ ਕਰ ਰਹੀ ਸੀ। ਪਿਛਲੀਆਂ ਗਰਮੀਆਂ 'ਚ ਧਾਲੀਵਾਲ ਅਤੇ 6 ਹੋਰ ਲੋਕਾਂ, ਜਿਸ ਦੇ ਵਿੱਚ ਚਾਰ ਨੌਜਵਾਨ ਸਨ, ਇੱਕ 17 ਸਾਲਾ ਲੜਕਾ ਤੇ ਇੱਕ 20 ਸਾਲਾ ਔਰਤ ਸ਼ਾਮਿਲ ਸੀ, ਮੰਨਿਆ ਜਾਂਦਾ ਹੈ ਕਿ ਇਸ ਅਪਰਾਧ 'ਚ ਸ਼ਾਮਿਲ ਨੇ, ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਦੋਸ਼ ਲਗਾਏ ਗਏ ਨੇ। ਉਹਨਾਂ ਤੇ ਕੁੱਲ 54 ਦੋਸ਼ ਲੱਗੇ ਨੇ, ਜਿਨ੍ਹਾਂ 'ਚ ਜ਼ਬਰੀ ਵਸੂਲੀ, ਅਗਜ਼ਨੀ, ਜਾਣਬੁੱਝ ਕੇ ਹਥਿਆਰ ਚਲਾਉਣਾ, ਬ੍ਰੇਕ ਐਂਡ ਐਂਟਰ, ਹਥਿਆਰ ਨਾਲ ਹਮਲਾ ਕਰਨਾ ਤੇ ਅਪਰਾਧਿਕ ਸੰਗਠਨ ਲਈ ਅਪਰਾਧ ਕਰਨ ਦੇ ਦੋਸ਼ ਸ਼ਾਮਿਲ ਨੇ। CBC ਦੁਆਰਾ ਹਾਲ ਹੀ ਦੇ ਵਿੱਚ ਪ੍ਰਾਪਤ ਕੀਤੇ ਅਦਾਲਤੀ ਦਸਤਾਵੇਜ਼ਾਂ 'ਚ 2 ਸਾਲ ਪਹਿਲਾਂ ਉੱਤਰ ਪੂਰਬੀ ਐਡਮਿੰਟਨ 'ਚ ਉਸਾਰੀ ਅਧੀਨ ਦੋ ਘਰਾਂ ਨੂੰ ਨੁਕਸਾਨ ਪਹੁੰਚਾਉਣ ਵਾਲੀਆਂ ਅਗਜ਼ਨੀ ਦੀਆਂ ਘਟਨਾਵਾਂ ਵਿੱਚੋਂ ਇੱਕ ਦਾ ਵੇਰਵਾ ਦਿੱਤਾ ਗਿਆ ਹੈ। ਸ਼ੱਕੀ ਵਿਅਕਤੀ ਦੋ ਨਾਲ ਲੱਗਦੇ ਘਰਾਂ ਨੂੰ ਅੱਗ ਲਾਉਂਦੇ ਫੜੇ ਗਏ ਸਨ। ਦੋਸ਼ ਲਾਏ ਗਏ ਦੋ ਸ਼ੱਕੀ ਵਿਅਕਤੀਆਂ ਵਿਰੁੱਧ ਕੇਸ 'ਚ ਦਰਜ ਤੱਥਾਂ ਤੇ ਸਹਿਮਤੀ ਬਿਆਨਾਂ ਅਨੁਸਾਰ ਅਗਜ਼ਨੀ ਦੀਆਂ ਵਾਰਦਾਤਾਂ ਨੂੰ ਨਿਗਰਾਨੀ ਕੈਮਰਿਆਂ 'ਚ ਕੈਦ ਕਰ ਲਿਆ ਗਿਆ ਸੀ। ਇੱਕ ਪ੍ਰਾਪਰਟੀ ਮਾਲਕ ਫਿਰੌਤੀ ਦੀਆਂ ਧਮਕੀਆਂ ਤੋਂ ਬਾਅਦ ਆਪਣੀਆਂ ਪ੍ਰਾਪਰਟੀਆਂ ਨੂੰ ਸਿਕਿਉਰਿਟੀ ਕੈਮਰੇ ਰਾਹੀਂ ਵੇਖ ਰਿਹਾ ਸੀ। 19 ਦਸੰਬਰ ਨੂੰ ਰਾਤੀ 1:30 ਵਜੇ ਉਸਨੇ ਵੇਖਿਆ ਕਿ ਇੱਕ ਗੱਡੀ ਆਈ ਤੇ ਉਸ 'ਚੋਂ ਚਾਰ ਵਿਅਕਤੀ ਨਿਕਲ ਕੇ ਦੋ-ਦੋ ਦੇ ਜੋੜੇ ਬਣਾ ਕੇ ਨਿਰਮਾਣ ਅਧੀਨ ਘਰਾਂ ਲਾਗੇ ਪਹੁੰਚ ਗਏ। ਉਹਨਾਂ ਨੇ ਹੱਥਾਂ 'ਚ ਤੇਲ ਦੀਆਂ ਕੈਨੀਆਂ ਫੜੀਆਂ ਹੋਈਆਂ ਸਨ। ਅਦਾਲਤੀ ਦਸਤਾਵੇਜ਼ਾਂ ਅਨੁਸਾਰ ਘਰਾਂ ਤੇ ਕੈਨੀਆਂ 'ਚੋਂ ਪੈਟਰੋਲ ਛਿੜਕ ਕੇ ਅੱਗ ਲਗਾ ਦਿੱਤੀ ਗਈ। ਅੱਗ ਲਾਉਣ ਤੋਂ ਬਾਅਦ ਚਾਰੇ ਵਿਅਕਤੀ ਗੱਡੀ 'ਚ ਫਰਾਰ ਹੋ ਗਏ। ਮਾਲਕ, ਜੋ ਕੈਮਰੇ 'ਚ ਸਾਰਾ ਕੁਝ ਵੇਖ ਰਿਹਾ ਸੀ, ਉਹ ਕੁਝ ਹੀ ਦੂਰੀ ਤੇ ਸੀ ਤੇ ਉਸਨੇ ਉਸ ਗੱਡੀ ਦਾ ਪਿੱਛਾ ਕੀਤਾ ਤੇ ਨਾਲ ਹੀ 911 ਨੂੰ ਕਾਲ ਕਰ ਦਿੱਤੀ। ਥੋੜੀ ਦੂਰੀ ਤੇ ਪੁਲਿਸ ਨੇ ਉਸ ਵਾਹਨ ਨੂੰ ਰੋਕ ਲਿਆ ਤੇ ਚਾਰਾਂ ਨੂੰ ਗ੍ਰਿਫਤਾਰ ਕਰ ਲਿਆ। ਨੁਕਸਾਨੇ ਗਏ ਘਰਾਂ 'ਚੋਂ ਪਿਘਲੀਆਂ ਹੋਈਆਂ ਕੈਨੀਆਂ ਬਰਾਮਦ ਹੋਈਆਂ। ਹਰੇਕ ਘਰ ਨੂੰ ਤਕਰੀਬਨ 1000 ਡਾਲਰ ਦਾ ਨੁਕਸਾਨ ਹੋਇਆ ਤੇ ਢਾਂਚਾ ਤਬਾਹ ਹੋਣ ਤੋਂ ਬਚ ਗਿਆ। ਪੰਜੇ ਮੁਲਜ਼ਮਾਂ ਦੇ ਵਕੀਲ ਮੰਗਲਵਾਰ ਨੂੰ ਅਦਾਲਤ 'ਚ ਪੇਸ਼ ਹੋਏ ਸਨ ਤੇ ਅਗਲੀ ਪੇਸ਼ੀ 4 ਫਰਵਰੀ ਨੂੰ ਹੋਣੀ ਹੈ। ਜ਼ਿਕਰ ਖਾਸ ਹੈ ਕਿ ਧਾਲੀਵਾਲ ਅਤੇ ਉਸ ਦੇ ਨਾਲ ਹੀ 25 ਜੁਲਾਈ 2024 ਨੂੰ ਐਡਮਿੰਟਨ 'ਚ ਗ੍ਰਿਫਤਾਰ ਕੀਤੇ 6 ਲੋਕਾਂ 'ਚ ਇੱਕ ਮਹਿਲਾ ਜਸ਼ਨਦੀਪ ਕੌਰ, ਜਿਸ ਦੀ ਉਮਰ 20 ਸਾਲ ਦੀ ਹੈ, ਇੱਕ 20 ਸਾਲਾ ਪੁਰਸ਼ ਗੁਰਕਰਨ ਸਿੰਘ, ਮਾਨਵਹੀਰ, ਪਰਮਿੰਦਰ, ਦਿਵਨੂਰ ਅਸ਼ਟ ਅਤੇ 17 ਸਾਲ ਦਾ ਇੱਕ ਹੋਰ ਨੌਜਵਾਨ ਵੀ ਸ਼ਾਮਿਲ ਹੈ। ਲਿਬਰਲ ਕੈਬਨਿਟ ਮੰਤਰੀ harjit sajjan ਦੇ ਵੱਲੋਂ ਅਗਲੀਆਂ ਫੈਡਰਲ ਚੋਣਾਂ ਨਾ ਲੜਨ ਦਾ ਐਲਾਨ ਕਰ ਦਿੱਤਾ ਗਿਆ ਹੈ। ਵੈਨਕੂਵਰ ਸਾਊਥ ਤੋਂ ਐਮਪੀ harjit sajjan 2015 ਤੋਂ 2021 ਤੱਕ ਰੱਖਿਆ ਮੰਤਰੀ ਰਹੇ ਨੇ ਤੇ ਹੁਣ ਉਹਨਾਂ ਨੇ ਆਪਣੇ ਬਾਕੀ ਕੈਬਨਿਟ ਮੰਤਰੀਆਂ ਦੇ ਵਾਂਗ ਹੀ ਇਹ ਕਹਿ ਦਿੱਤਾ ਹੈ ਕਿ ਉਹ ਮੁੜ ਤੋਂ ਚੋਣਾਂ ਨਹੀਂ ਲੜਨਗੇ, ਯਾਨੀ ਕਿ ਸੱਤਾ 'ਚ ਵਾਪਸੀ ਨਹੀਂ ਕਰਨਗੇ। ਐਮਰਜੈਂਸੀ ਪ੍ਰੀਪੇਅਰਡਨੈਸ ਮਿਨਿਸਟਰ harjit sajjan ਵੀ ਅਗਲੀਆਂ ਫੈਡਰਲ ਚੋਣਾਂ ਨਾ ਲੜਨ ਦਾ ਐਲਾਨ ਕਰਨ ਵਾਲੇ ਲਿਬਰਲਾਂ 'ਚ ਸ਼ਾਮਿਲ ਹੋ ਗਏ ਨੇ। ਸੱਜਣ ਨੇ ਸੋਸ਼ਲ ਮੀਡੀਆ ਤੇ ਚੋਣਾਂ ਨਾ ਲੜਨ ਦਾ ਐਲਾਨ ਕੀਤਾ। ਉਹ 2015 ਤੋਂ ਵੈਨਕੂਵਰ ਸਾਊਥ ਤੋਂ ਐਮਪੀ ਨੇ। ਸੱਜਣ ਨੇ ਲਿਖਿਆ ਕਿ ਮੈਂ ਇਸ ਵਿਭਿੰਨਤਾ ਵਾਲੇ ਅਤੇ ਦਿਆਲੂ ਭਾਈਚਾਰੇ ਲਈ ਆਪਣਾ ਡੂੰਘਾ ਧੰਨਵਾਦ ਪ੍ਰਗਟ ਕਰਨਾ ਚਾਹਾਂਗਾ, ਜਿਸ ਨੇ ਨਾ ਸਿਰਫ ਮੇਰਾ ਪਾਲਣ ਪੋਸ਼ਣ ਕੀਤਾ ਹੈ, ਸਗੋਂ ਮੈਨੂੰ ਸੇਵਾ ਦੀ ਮਹੱਤਤਾ ਤੇ ਵਚਨਬੱਧਤਾ ਅਤੇ ਇਮਾਨਦਾਰੀ ਨਾਲ ਆਪਣੇ ਟੀਚਿਆਂ ਨੂੰ ਪੂਰਾ ਕਰਨਾ ਵੀ ਸਿਖਾਇਆ ਹੈ। ਲਗਭਗ ਇੱਕ ਦਹਾਕੇ ਰਾਜਨੀਤੀ 'ਚ ਰਹਿਣ ਤੋਂ ਬਾਅਦ ਅਤੇ ਭਵਿੱਖ 'ਚ ਭਰੋਸੇ ਦੀ ਭਾਵਨਾ ਨਾਲ ਮੈਂ ਐਲਾਨ ਕਰ ਰਿਹਾ ਕਿ ਮੈਂ ਦੁਬਾਰਾ ਚੋਣ ਨਹੀਂ ਲੜਾਂਗਾ। 2015 'ਚ ਲਿਬਰਲ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਤੋਂ ਹੀ harjit sajjan ਪ੍ਰਧਾਨ ਮੰਤਰੀ justin trudeau ਦੀ ਕੈਬਨਿਟ ਦੇ ਮੈਂਬਰ ਰਹੇ ਨੇ। 2015 'ਚ ਉਹਨਾਂ ਨੂੰ ਰੱਖਿਆ ਮੰਤਰੀ ਨਿਯੁਕਤ ਕੀਤਾ ਗਿਆ ਸੀ। ਉਹਨਾਂ ਨੂੰ ਨਵੇਂ ਲੜਾਕੂ ਜਹਾਜ਼ਾਂ ਦੇ ਬੇੜੇ ਨੂੰ ਪ੍ਰਾਪਤ ਕਰਨ ਤੇ ਦੇਸ਼ ਲਈ ਇੱਕ ਨਵੀਂ ਰੱਖਿਆ ਨੀਤੀ ਵਿਕਸਿਤ ਕਰਨ ਦਾ ਕੰਮ ਸੌਂਪਿਆ ਗਿਆ ਸੀ, ਪਰ ਫੌਜ ਅੰਦਰ ਜਿਨਸੀ ਦੁਰਵਿਵਹਾਰ ਦੇ ਮਾਮਲਿਆਂ ਨਾਲ ਨਜਿੱਠਣ ਨੂੰ ਲੈ ਕੇ ਸੱਜਣ ਨੂੰ ਸਖਤ ਆਲੋਚਨਾ ਦਾ ਸਾਹਮਣਾ ਕਰਨਾ ਪਿਆ ਹੈ। 2021 ਦੀਆਂ ਚੋਣਾਂ ਤੋਂ ਬਾਅਦ ਸੱਜਣ ਨੂੰ ਅੰਤਰਰਾਸ਼ਟਰੀ ਵਿਕਾਸ ਮੰਤਰਾਲਾ ਦਿੱਤਾ ਗਿਆ ਅਤੇ ਫਿਰ ਉਹਨਾਂ ਨੂੰ ਐਮਰਜੈਂਸੀ ਪ੍ਰੀਪੇਅਰਡਨੈਸ ਦੀ ਜ਼ਿੰਮੇਵਾਰੀ ਸੌਂਪੀ ਗਈ। ਜ਼ਿਕਰ ਖਾਸ ਹੈ ਕਿ ਕਈ ਸਾਬਕਾ ਕੈਬਨਿਟ ਮੰਤਰੀ ਦੁਬਾਰਾ ਚੋਣ ਨਾ ਲੜਨ ਦਾ ਐਲਾਨ ਕਰ ਚੁੱਕੇ ਨੇ। ਇਨ੍ਹਾਂ 'ਚ ਲੇਬਰ ਮੰਤਰੀ ਸੀਮਸ ਓਰੀਗਨ, ਟਰਾਂਸਪੋਰਟ ਮੰਤਰੀ ਪਾਬਲੋ ਰੋਡਰਿਗਜ਼, ਰਾਸ਼ਟਰੀ ਮਾਲੀਆ ਮੰਤਰੀ ਮੇਰੀ ਕਲੌਡ ਬੇਬੋ, ਖੇਡ ਮੰਤਰੀ Carla Qualtrough, Economic Development for Southern Ontario ਦੀ ਮੰਤਰੀ ਫਿਲਮੋਨਾ ਟੈਸੀ ਅਤੇ ਨਾਰਦਰਨ ਅਫੇਅਰਸ ਦੇ ਮੰਤਰੀ ਡੈਨ ਵੈਂਡਲ ਸ਼ਾਮਿਲ ਨੇ। ਮੰਗਲਵਾਰ ਨੂੰ harjit sajjan ਨੇ ਸਾਬਕਾ Bank of Canada Governor Mark Carney ਦੀ 2008 ਦੇ ਵਿਸ਼ਵ ਵਿੱਤੀ ਸੰਕਟ ਦੌਰਾਨ ਦੇਸ਼ ਦੀ ਰਹਿਨੁਮਾਈ ਕਰਨ 'ਚ ਭੂਮਿਕਾ ਦੀ ਸ਼ਲਾਘਾ ਕਰਦਿਆਂ ਉਹਨਾਂ ਦੀ ਲੀਡਰਸ਼ਿਪ ਉਮੀਦਵਾਰੀ ਦਾ ਸਮਰਥਨ ਕੀਤਾ। Amazon ਦੇ ਵੱਲੋਂ ਕਿਊਬੈਕ ਦੇ ਵਿੱਚ ਆਪਣੇ ਵੇਅਰਹਾਊਸ ਬੰਦ ਕਰਨ ਦਾ ਫੈਸਲਾ ਕਰ ਲਿਆ ਗਿਆ ਹੈ। 1700 ਤੋਂ ਵੱਧ ਪੱਕੇ ਮੁਲਾਜ਼ਮਾਂ ਦੀ ਨੌਕਰੀ ਜਾਵੇਗੀ, ਪਰ Amazon ਨੇ ਇਹ ਵੀ ਕਿਹਾ ਹੈ ਕਿ ਉਸ ਤੋਂ ਪਹਿਲਾਂ ਕੁਝ ਹਫ਼ਤਿਆਂ ਦੀ ਤਨਖਾਹ ਵੀ ਇਹਨਾਂ ਕਾਮਿਆਂ ਨੂੰ ਦੇ ਦਿੱਤੀ ਜਾਵੇਗੀ। Amazon ਨੇ ਬੁੱਧਵਾਰ ਨੂੰ ਐਲਾਨ ਕੀਤਾ ਹੈ ਕਿ ਉਹ ਆਉਣ ਵਾਲੇ ਹਫ਼ਤਿਆਂ 'ਚ ਕਿਊਬੈਕ 'ਚ ਆਪਣੇ ਵੇਅਰਹਾਊਸਸ ਨੂੰ ਬੰਦ ਕਰ ਦੇਵੇਗੀ ਅਤੇ 1700 ਤੋਂ ਵੱਧ ਨੌਕਰੀਆਂ 'ਚ ਕਟੌਤੀ ਕਰੇਗੀ। ਕੰਪਨੀ ਦੇ ਬੁਲਾਰੇ ਨੇ ਕਿਹਾ ਹੈ ਕਿ Amazon ਛੋਟੇ ਠੇਕੇਦਾਰਾਂ ਨੂੰ ਡਿਲੀਵਰੀ ਆਊਟਸੋਰਸ ਕਰੇਗੀ। ਬੁਲਾਰੇ ਨੇ ਜ਼ੋਰ ਦੇ ਕੇ ਕਿਹਾ ਹੈ ਕਿ ਇਹ ਫੈਸਲਾ ਖਰਚੇ ਘਟਾਉਣ ਨਾਲ ਸੰਬੰਧਿਤ ਹੈ, ਨਾ ਕਿ ਕਿਊਬੈਕ ਦੇ ਲਵੈਲ ਸਥਿਤ ਵੇਅਰਹਾਊਸ ਵਿਖੇ ਲਗਭਗ 300 ਮੁਲਾਜ਼ਮਾਂ ਦੇ ਹਾਲ ਹੀ ਵਿੱਚ ਯੂਨੀਅਨੀਕਰਨ ਨਾਲ ਜੁੜਿਆ ਹੋਇਆ ਹੈ। ਬੁਲਾਰੇ ਨੇ ਇੱਕ ਈਮੇਲ ਕੀਤੇ ਬਿਆਨ 'ਚ ਆਖਿਆ ਹੈ ਕਿ ਸਾਡੇ ਕਿਊਬੈਕ ਸੰਚਾਲਨਾਂ ਦੀ ਇੱਕ ਤਾਜ਼ਾ ਸਮੀਖਿਆ ਤੋਂ ਬਾਅਦ ਅਸੀਂ ਪਾਇਆ ਹੈ ਕਿ ਸਥਾਨਕ ਛੋਟੇ ਕਾਰੋਬਾਰਾਂ ਦੁਆਰਾ ਸਮਰਥਿਤ ਇੱਕ ਥਰਡ ਪਾਰਟੀ ਡਿਲੀਵਰੀ ਮਾਡਲ ਤੇ ਵਾਪਸੀ, ਜਿਵੇਂ ਕਿ 2020 ਤੱਕ ਹੁੰਦਾ ਸੀ, ਸਾਨੂੰ ਉਹੀ ਸ਼ਾਨਦਾਰ ਸੇਵਾ ਪ੍ਰਦਾਨ ਕਰਨ ਦੇ ਯੋਗ ਬਣਾਵੇਗੀ ਤੇ ਅੱਗੇ ਚੱਲ ਕੇ ਸਾਡੇ ਗਾਹਕਾਂ ਨੂੰ ਵੱਧ ਬਚਤ ਪ੍ਰਦਾਨ ਕਰ ਸਕੇਗੀ। ਇਹ ਤੁਰੰਤ ਸਪਸ਼ਟ ਨਹੀਂ ਹੋਇਆ ਕਿ Amazon ਆਪਣੇ ਵੇਅਰਹਾਊਸਾਂ ਨੂੰ ਕਦੋਂ ਬੰਦ ਕਰੇਗਾ, ਪਰ ਬੁਲਾਰੇ ਨੇ ਰੇਡੀਓ Canada ਨੂੰ ਦੱਸਿਆ ਹੈ ਕਿ ਇਹ ਅਗਲੇ 2 ਮਹੀਨਿਆਂ 'ਚ ਹੋ ਜਾਵੇਗਾ। Canada 'ਚ ਇਕੱਲੇ ਕਿਊਬੈਕ 'ਚ Amazon ਵਰਕਰਾਂ ਦੀ ਯੂਨੀਅਨ ਹੈ। ਪਿਛਲੇ ਸਾਲ ਲਵੈਲ 'ਚ Amazon ਕਾਮਿਆਂ ਨੇ ਯੂਨੀਅਨ ਬਣਾਉਂਦਿਆਂ ਦਲੀਲ ਦਿੱਤੀ ਸੀ ਕਿ ਉਹ ਕੰਮ ਦੀ ਰਫ਼ਤਾਰ, ਘੱਟ ਉਜਰਤਾਂ ਅਤੇ ਅਢੁਕਵੇਂ ਸਿਹਤ ਅਤੇ ਸੁਰੱਖਿਆ ਉਪਾਵਾਂ ਤੋਂ ਅਸੰਤੁਸ਼ਟ ਨੇ। ਵਰਕਰਾਂ ਦੀ ਨੁਮਾਇੰਦਗੀ ਕਰਦੀ ਯੂਨੀਅਨ CSN ਨੇ ਕੰਪਨੀ ਦੇ ਉਕਤ ਫੈਸਲੇ ਦੀ ਆਲੋਚਨਾ ਕੀਤੀ ਹੈ। ਯੂਨੀਅਨ ਨੇ ਕਿਹਾ ਹੈ ਕਿ ਉਸ ਨੂੰ Amazon ਦੇ ਆਪਣੀਆਂ ਕਿਊਬੈਕ ਫੈਸਿਲਿਟੀਜ਼ ਨੂੰ ਬੁੱਧਵਾਰ ਤੜਕੇ ਬੰਦ ਕਰਨ ਦੇ ਫੈਸਲੇ ਬਾਰੇ ਪਤਾ ਲੱਗਾ, ਜਦੋਂ ਉਸ ਨੂੰ Amazon ਦੇ ਵਕੀਲ ਤੋਂ ਇੱਕ ਈਮੇਲ ਪ੍ਰਾਪਤ ਹੋਈ। ਕੰਪਨੀ ਨੇ ਕਿਊਬੈਕ 'ਚ ਆਪਣੀ ਪਹਿਲੀ ਫੈਸਿਲਿਟੀ 2020 'ਚ ਲਾਚੀਨ 'ਚ ਖੋਲ੍ਹੀ ਸੀ। ਇਸ ਦੀਆਂ ਹੁਣ ਕਿਊਬੈਕ 'ਚ 7 ਸਾਈਟਸ ਨੇ, ਜਿਸ ਵਿੱਚ ਸੌਰਟਿੰਗ ਸੈਂਟਰ ਅਤੇ ਵੇਅਰਹਾਊਸ ਸ਼ਾਮਿਲ ਨੇ। ਉਹਨਾਂ 'ਚੋਂ ਜ਼ਿਆਦਾਤਰ ਮੌਂਟਰੀਅਲ ਖੇਤਰ 'ਚ ਨੇ, ਇੱਕ ਸ਼ਹਿਰ ਦੇ ਪੱਛਮ 'ਚ ਲਗਭਗ 60 ਕਿਲੋਮੀਟਰ ਦੂਰ ਕੋਟੇਓ do ਲੈਕ ਦੇ ਵਿੱਚ ਹੈ। 2021 'ਚ ਜਦੋਂ Amazon ਨੇ ਕਿਊਬੈਕ 'ਚ ਪੰਜ ਨਵੀਆਂ ਫੈਸਿਲਿਟੀਆਂ ਦਾ ਐਲਾਨ ਕੀਤਾ ਸੀ, ਤਾਂ ਕੰਪਨੀ ਨੇ ਕਿਹਾ ਸੀ ਕਿ ਉਹ ਵਧੇਰੇ ਮੰਗ ਨੂੰ ਹੁੰਗਾਰਾ ਦੇਣ ਤੇ ਡਿਲੀਵਰੀ ਸਮੇਂ ਨੂੰ ਤੇਜ਼ ਕਰਨ ਦੀ ਜ਼ਰੂਰਤ ਦੇ ਮੱਦੇਨਜ਼ਰ ਸੂਬੇ 'ਚ ਆਪਣੇ ਕੰਮਕਾਜ ਦਾ ਵਿਸਥਾਰ ਕਰਨ ਲਈ ਉਤਸੁਕ ਹੈ। ਬੁੱਧਵਾਰ ਸਵੇਰੇ ਲਾਚੀਨ 'ਚ Amazon ਦੇ ਵਰਕਰਾਂ ਨੇ ਕੰਪਨੀ ਦੇ ਫੈਸਲੇ ਬਾਰੇ ਸਦਮਾ ਤੇ ਨਿਰਾਸ਼ਾ ਜ਼ਾਹਰ ਕੀਤੀ। ਬੁਲਾਰੇ ਨੇ ਕਿਹਾ ਹੈ ਕਿ ਇਸ ਦੇ ਕਿਊਬੈਕ ਸੰਚਾਲਨ ਘਟਾਉਣ ਦੇ ਨਤੀਜੇ ਵਜੋਂ ਇਸ ਦੀਆਂ ਸਾਰੀਆਂ ਸੱਤ ਸਾਈਟਾਂ ਨੂੰ ਬੰਦ ਕਰ ਦਿੱਤਾ ਜਾਵੇਗਾ। ਕੰਪਨੀ ਨੇ ਕਿਹਾ ਹੈ ਕਿ ਵਰਕਰਾਂ ਦੀ ਛਾਂਟੀ ਵੇਲੇ ਉਹਨਾਂ ਨੂੰ 14 ਹਫ਼ਤਿਆਂ ਦੀ ਤਨਖਾਹ ਦਿੱਤੀ ਜਾਵੇਗੀ। Amazon ਪਿਛਲੇ ਸਾਲ 2 ਟ੍ਰਿਲੀਅਨ ਡਾਲਰ ਦੀ ਕੰਪਨੀ ਬਣ ਗਈ ਸੀ। Canada ਭਰ 'ਚ ਇਸ ਦੇ ਵੇਅਰਹਾਊਸ ਨੇ, ਜਿੱਥੇ ਹਜ਼ਾਰਾਂ ਮੁਲਾਜ਼ਮ ਕੰਮ ਕਰਦੇ ਨੇ। Canada ਨੇ 2025 ਲਈ Study Permit ਸੀਮਾ ਦਾ ਐਲਾਨ ਕਰ ਦਿੱਤਾ ਹੈ। 31 ਦਸੰਬਰ 2025 ਤੱਕ ਇਹ ਨਵੇਂ ਨਿਯਮ ਲਾਗੂ ਰਹਿਣਗੇ। ਇਹਨਾਂ ਨਿਯਮਾਂ ਦੇ ਤਹਿਤ 5 ਲੱਖ ਦੇ ਕਰੀਬ ਅਰਜ਼ੀਆਂ ਹੀ ਪ੍ਰਵਾਨ ਕੀਤੀਆਂ ਜਾਣਗੀਆਂ। ਹਾਲਾਂਕਿ ਇਹ ਨਹੀਂ ਦੱਸਿਆ ਕਿ ਇਹਨਾਂ ਸਾਰੀਆਂ ਅਰਜ਼ੀਆਂ ਨੂੰ ਪ੍ਰਵਾਨ ਕਰਨ ਤੋਂ ਬਾਅਦ ਹਾਮੀ ਭਰੀ ਜਾਵੇਗੀ ਕਿ ਨਹੀਂ, ਪਰ ਸੀਮਾ ਜ਼ਰੂਰ ਮਿੱਥ ਦਿੱਤੀ ਗਈ ਹੈ। Canada ਨੇ 2025 ਲਈ ਸਟੱਡੀ ਪਰਮਿਟਾਂ ਦੀ ਸੀਮਾ ਦਾ ਐਲਾਨ ਕੀਤਾ ਹੈ। 2025 ਲਈ Study Permit ਅਰਜ਼ੀ ਦੀ ਸੀਮਾ 5.5 ਲੱਖ ਨਿਰਧਾਰਿਤ ਕੀਤੀ ਗਈ ਹੈ। ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਵਧ ਰਹੀ ਆਮਦ ਅਤੇ ਅਸਥਾਈ ਨਿਵਾਸ ਨਾਲ ਜੁੜੀਆਂ ਚੁਣੌਤੀਆਂ ਨਾਲ ਨਜਿੱਠਣ ਲਈ ਕੈਨੇਡੀਅਨ ਸਰਕਾਰ ਨੇ ਸਾਲ 2025 ਲਈ Study Permit ਅਰਜ਼ੀਆਂ ਦੀ ਇੱਕ ਸੀਮਾ ਦਾ ਐਲਾਨ ਕੀਤਾ। ਇਸ ਸਾਲ ਪ੍ਰਾਪਤ ਹੋਈਆਂ ਅਰਜ਼ੀਆਂ ਦੀ ਕੁੱਲ ਗਿਣਤੀ 5,05,162 ਤੱਕ ਪਹੁੰਚ ਜਾਵੇਗੀ। ਇਹ ਨਿਯਮ 22 ਜਨਵਰੀ ਤੋਂ 31 ਦਸੰਬਰ 2025 ਤੱਕ ਲਾਗੂ ਰਹਿਣਗੇ। ਇਸ ਕਦਮ ਦਾ ਸੰਭਾਵੀ ਅੰਤਰਰਾਸ਼ਟਰੀ ਵਿਦਿਆਰਥੀਆਂ ਅਤੇ ਵਿੱਦਿਅਕ ਸੰਸਥਾਵਾਂ ਤੇ ਮਹੱਤਵਪੂਰਨ ਪ੍ਰਭਾਵ ਪੈਣ ਦੀ ਉਮੀਦ ਹੈ। Immigration, Refugees and Citizenship Canada ਸਿਰਫ Study Permit ਅਰਜ਼ੀਆਂ ਤੇ ਉਦੋਂ ਤੱਕ ਕਾਰਵਾਈ ਕਰੇਗਾ ਜਦ ਤੱਕ ਉਹ ਸਰਹੱਦ ਤੇ ਨਹੀਂ ਪਹੁੰਚ ਜਾਂਦੇ। ਸੀਮਾ ਪੂਰੀ ਹੋਣ ਤੋਂ ਬਾਅਦ ਕੋਈ ਵੀ ਹੋਰ ਅਰਜ਼ੀਆਂ ਬਿਨਾਂ ਪ੍ਰਕਿਰਿਆ ਕੀਤੇ ਵਾਪਸ ਕਰ ਦਿੱਤੀਆਂ ਜਾਣਗੀਆਂ ਤੇ ਅਰਜ਼ੀ ਫੀਸ ਵਾਪਸ ਕਰ ਦਿੱਤੀ ਜਾਵੇਗੀ। ਇਹ ਸੀਮਾ ਪ੍ਰਕਿਰਿਆ ਲਈ ਸਵੀਕਾਰ ਕੀਤੀਆਂ ਗਈਆਂ ਅਰਜ਼ੀਆਂ ਲਈ ਹੈ। ਇਹ ਇਸ ਸਾਲ ਮਨਜ਼ੂਰ ਕੀਤੇ ਜਾਣ ਵਾਲੇ ਅਧਿਐਨ ਪਰਮਿਟਾਂ ਦੀ ਗਿਣਤੀ ਨਹੀਂ ਹੈ। ਮੰਤਰੀਆਂ ਦੇ ਨਿਰਦੇਸ਼ਾਂ ਅਨੁਸਾਰ Canada 'ਚ ਸੂਬਾਈ ਤੇ ਖੇਤਰੀ ਸਰਕਾਰਾਂ ਨੂੰ ਪਹਿਲਾਂ ਹੀ 5,05,162 ਦੇ Study Permit ਅਰਜ਼ੀ ਪ੍ਰੋਸੈਸਿੰਗ ਟੀਚੇ ਦੇ ਆਧਾਰ ਤੇ ਅੰਤਰਰਾਸ਼ਟਰੀ ਵਿਦਿਆਰਥੀਆਂ ਲਈ ਫੰਡ ਅਲਾਟ ਕੀਤੇ ਜਾ ਚੁੱਕੇ ਨੇ। Canada ਨੇ ਅਸਥਾਈ ਨਿਵਾਸੀਆਂ ਦੀ ਗਿਣਤੀ 'ਚ ਵਾਧੇ ਨੂੰ ਸੀਮਿਤ ਕਰਨ ਲਈ ਸ਼ੁੱਧ ਨਵੇਂ Study Permit ਜਾਰੀ ਕਰਨ ਨੂੰ ਸੀਮਿਤ ਕਰਨ ਦੇ ਉਦੇਸ਼ ਨਾਲ ਅਧਿਐਨ ਪਰਮਿਟ ਅਰਜ਼ੀਆਂ ਨੂੰ ਸੀਮਿਤ ਕਰ ਦਿੱਤਾ ਹੈ। ਦਸੰਬਰ 2023 ਤੱਕ Canada 'ਚ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ 10 ਲੱਖ ਤੋਂ ਵੱਧ ਹੋ ਚੁੱਕੀ ਹੈ। 2022 'ਚ ਦੇਸ਼-ਵਾਰ ਡੇਟਾ ਉਪਲਬਧ ਹੈ, ਜਿਸ ਮੁਤਾਬਿਕ Canada ਨੇ 184 ਦੇਸ਼ਾਂ ਤੋਂ 5.5 ਲੱਖ ਨਵੇਂ ਵਿਦਿਆਰਥੀਆਂ ਨੂੰ ਦਾਖਲਾ ਦਿੱਤਾ ਹੈ। ਭਾਰਤ ਹੁਣ ਤੱਕ 2.2 ਲੱਖ ਨਵੇਂ ਵਿਦਿਆਰਥੀਆਂ ਦੇ ਨਾਲ ਸਭ ਤੋਂ ਮਹੱਤਵਪੂਰਨ ਸਰੋਤ ਦੇਸ਼ ਸੀ। ਇਸ ਤੋਂ ਬਾਅਦ ਚੀਨ 52,000 ਨਵੇਂ ਵਿਦਿਆਰਥੀਆਂ ਦੇ ਨਾਲ ਆਉਂਦਾ ਹੈ ਤੇ ਫਿਰ ਦੂਜੇ ਦੇਸ਼ਾਂ ਦੀ ਵਾਰੀ ਆਉਂਦੀ ਹੈ। ਪੰਜਾਬੀ ਮੂਲ ਦੀ ruby dhalla ਦਾ ਲਿਬਰਲ ਲੀਡਰਸ਼ਿਪ ਰੇਸ ਦੇ ਵਿੱਚ ਹਿੱਸਾ ਲੈਣ ਦਾ ਇਰਾਦਾ ਨਜ਼ਰ ਆ ਰਿਹਾ ਹੈ। ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਇਸ ਬਾਬਤ ਐਲਾਨ ਕਰ ਦਿੱਤਾ ਹੈ।
ਦੱਸ ਦਈਏ ਕਿ ਬਰੈਂਪਟਨ ਸਪ੍ਰਿੰਗਡੇਲ ਰਾਈਡਿੰਗ ਤੋਂ ਤਿੰਨ ਵਾਰ ਐਮਪੀ ਰਹਿ ਚੁੱਕੇ ਨੇ ruby dhalla. ruby dhalla ਫਿਲਮਾਂ ਦੇ ਵਿੱਚ ਵੀ ਕੰਮ ਕਰ ਚੁੱਕੇ ਨੇ। ਸਿਆਸਤ ਤੋਂ ਫਿਲਹਾਲ ਉਹਨਾਂ ਨੇ ਕਿਨਾਰਾ ਕੀਤਾ ਹੋਇਆ ਹੈ, ਪਰ ਜਿਵੇਂ ਹੀ ਲਿਬਰਲ ਲੀਡਰਸ਼ਿਪ ਮੁਹਿੰਮ ਸਾਹਮਣੇ ਆਈ ਤਾਂ ਉਵੇਂ ਹੀ ruby dhalla ਨੇ ਕਹਿ ਦਿੱਤਾ ਕਿ ਉਹ ਵੀ ਉਮੀਦਵਾਰੀ ਜ਼ਰੂਰ ਦੇਣਗੇ। ਕਰੀਬ ਇੱਕ ਦਹਾਕੇ ਪਹਿਲਾਂ ਸਿਆਸਤ ਨੂੰ ਅਲਵਿਦਾ ਕਹਿ ਚੁੱਕੀ ਸਾਬਕਾ ਲਿਬਰਲ ਐਮਪੀ ruby dhalla ਦੀ ਲਿਬਰਲ ਲੀਡਰਸ਼ਿਪ ਰੇਸ 'ਚ ਹਿੱਸਾ ਲੈਣ ਦੀ ਤਿਆਰੀ ਹੈ। ਇੰਸਟਾਗ੍ਰਾਮ ਉੱਤੇ ruby dhalla ਨੇ ਆਪਣੀ ਮੁਹਿੰਮ ਦੀਆਂ ਕੁਝ ਤਸਵੀਰਾਂ ਵੀ ਸਾਂਝੀਆਂ ਕੀਤੀਆਂ ਨੇ। ਬੁੱਧਵਾਰ ਸਵੇਰੇ ਇੱਕ ਨਿਊਜ਼ ਏਜੰਸੀ ਨੂੰ ਦਿੱਤੀ ਇੰਟਰਵਿਊ ਦੇ ਵਿੱਚ ਢੱਲਾ ਨੇ ਦੱਸਿਆ ਸੀ ਕਿ ਉਹਨਾਂ ਨੇ ਲੀਡਰਸ਼ਿਪ ਦੌੜ 'ਚ ਹਿੱਸਾ ਲੈਣ ਦਾ ਫੈਸਲਾ ਕਿਉਂ ਕੀਤਾ। ਰੂਬੀ ਨੇ ਕਿਹਾ ਹੈ ਕਿ ਲਿਬਰਲ ਪਾਰਟੀ ਅਤੇ Canada ਲਈ ਇਹ ਜ਼ਰੂਰੀ ਹੈ ਕਿ ਵਿਭਿੰਨਤਾ ਅੱਗੇ ਆਵੇ। ਢੱਲਾ ਨੇ ਕਿਹਾ ਹੈ ਕਿ Canada ਨੂੰ ਇੱਕ ਅਜਿਹੇ ਲੀਡਰ ਦੀ ਲੋੜ ਹੈ ਜੋ ਹਰ ਵਰਗ ਦੀ ਨੁਮਾਇੰਦਗੀ ਕਰ ਸਕੇ ਅਤੇ ਅੰਤਰਰਾਸ਼ਟਰੀ ਪੱਧਰ ਤੇ Canada ਦਾ ਵਕਾਰ ਮੁੜ ਤੋਂ ਬਹਾਲ ਕਰ ਸਕੇ। ਢੱਲਾ ਨੇ ਕਿਹਾ ਹੈ ਕਿ ਦੇਸ਼ ਦੀ ਆਰਥਿਕਤਾ ਨੂੰ ਮੁੜ ਤੋਂ ਲੀਹ ਤੇ ਲਿਆਉਣ ਦੀ ਲੋੜ ਹੈ, ਜਿਸ ਦੇ ਉਹ ਸਮਰੱਥ ਨੇ। ਜ਼ਿਕਰ ਖਾਸ ਹੈ ਕਿ ਪ੍ਰਧਾਨ ਮੰਤਰੀ justin trudeau ਦੇ ਅਸਤੀਫੇ ਦੇ ਐਲਾਨ ਤੋਂ ਬਾਅਦ ਲਿਬਰਲ ਪਾਰਟੀ ਲੀਡਰਸ਼ਿਪ ਮੁਕਾਬਲਾ ਕਰਵਾ ਰਹੀ ਹੈ, ਜਿਸ ਤਹਿਤ ਪਾਰਟੀ ਦਾ ਲੀਡਰ ਚੁਣਿਆ ਜਾਵੇਗਾ, ਜੋ ਕਿ justin trudeau ਦੀ ਥਾਂ ਪ੍ਰਧਾਨ ਮੰਤਰੀ ਬਣੇਗਾ ਤੇ ਅਗਲੀਆਂ ਫੈਡਰਲ ਚੋਣਾਂ 'ਚ ਪਾਰਟੀ ਦੀ ਅਗਵਾਈ ਵੀ ਕਰੇਗਾ। ruby dhalla ਨੂੰ ਪੰਜਾਬੀ ਮੂਲ ਦੀ ਨੀਨਾ ਗਰੇਵਾਲ ਸਣੇ ਭਾਰਤੀ ਮੂਲ ਦੀ ਪਹਿਲੀ ਸਿੱਖ ਮਹਿਲਾ ਐਮਪੀ ਹੋਣ ਦਾ ਮਾਣ ਹਾਸਲ ਹੈ। ruby dhalla ਅਤੇ ਨੀਨਾ ਗਰੇਵਾਲ ਦੋਵੇਂ 2004 'ਚ ਐਮਪੀ ਬਣੇ। ਰੂਬੀ ਲਿਬਰਲ ਪਾਰਟੀ ਦੀ ਟਿਕਟ ਤੋਂ ਬਰੈਂਪਟਨ ਸਪ੍ਰਿੰਗਡੇਲ ਰਾਈਡਿੰਗ ਤੋਂ ਕੰਜ਼ਰਵੇਟਿਵ ਉਮੀਦਵਾਰ ਸੈਮ ਹੁੰਦਲ ਨੂੰ ਹਰਾ ਕੇ ਐਮਪੀ ਬਣੇ ਸਨ। ਕੰਜ਼ਰਵੇਟਿਵ ਐਮਪੀ ਨੀਨਾ ਗਰੇਵਾਲ ਨੇ ਬ੍ਰਿਟਿਸ਼ ਕੋਲੰਬੀਆ ਤੋਂ ਚੋਣ ਜਿੱਤੀ ਸੀ। ਢੱਲਾ ਨੇ 2004 ਤੋਂ 2011 ਤੱਕ ਬਰੈਂਪਟਨ ਸਪ੍ਰਿੰਗਡੇਲ ਰਾਈਡਿੰਗ ਦੀ ਨੁਮਾਇੰਦਗੀ ਕੀਤੀ। 2011 ਦੀਆਂ ਚੋਣਾਂ ਦੌਰਾਨ ਰੂਬੀ ਕੰਜ਼ਰਵੇਟਿਵ ਉਮੀਦਵਾਰ ਪਰਮ ਗਿੱਲ ਤੋਂ ਹਾਰ ਗਏ ਸਨ। 2014 ਦੌਰਾਨ ਰੂਬੀ ਨੇ ਸਿਆਸਤ ਤੋਂ ਕਿਨਾਰਾ ਕਰਨ ਦਾ ਐਲਾਨ ਕੀਤਾ ਸੀ। ਮੈਨੀਟੋਬਾ ਦੇ ਵਿਨੀਪੈਗ 'ਚ ਜੰਮੀ ਢੱਲਾ ਨੇ 10 ਸਾਲ ਦੀ ਉਮਰ 'ਚ 1984 ਦੌਰਾਨ ਦਰਬਾਰ ਸਾਹਿਬ ਉੱਤੇ ਹੋਏ ਹਮਲਿਆਂ ਦੀਆਂ ਖਬਰਾਂ ਦੇਖ ਉਸ ਸਮੇਂ ਦੀ ਭਾਰਤੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੂੰ ਚਿੱਠੀ ਲਿਖੀ ਸੀ, ਜਿਸ ਦੇ ਜਵਾਬ 'ਚ ਗਾਂਧੀ ਨੇ ਢੱਲਾ ਨੂੰ ਭਾਰਤ ਆਉਣ ਦਾ ਸੱਦਾ ਦਿੱਤਾ ਸੀ। ਢੱਲਾ ਮੁਤਾਬਕ ਇੱਥੋਂ ਉਸ ਦੀ ਸਿਆਸਤ 'ਚ ਦਿਲਚਸਪੀ ਸ਼ੁਰੂ ਹੋਈ। 12 ਸਾਲ ਦੀ ਉਮਰ 'ਚ ਰੂਬੀ ਨੇ ਵਿਨੀਪੈਗ ਤੋਂ ਲਿਬਰਲ ਐਮਪੀ ਡੇਵਿਡ ਵਾਕਰ ਦੀ ਚੋਣ ਮੁਹਿੰਮ 'ਚ ਵਲੰਟੀਅਰ ਵੀ ਕੀਤਾ ਸੀ। ਸਿਆਸੀ ਕੈਰੀਅਰ 'ਚ ਕਈ ਵਿਵਾਦ ਢੱਲਾ ਨਾਲ ਜੁੜੇ ਰਹੇ। ਨੈਣੀ ਮਾਮਲੇ ਦੇ ਚੱਲਦਿਆਂ ਢੱਲਾ ਨੇ 2009 'ਚ ਮਲਟੀਕਲਚਰਲਿਜ਼ਮ ਕ੍ਰਿਟੀਕ ਵਜੋਂ ਅਸਤੀਫਾ ਦਿੱਤਾ ਸੀ। 2008 'ਚ ਭਾਰਤ ਫੇਰੀ ਦੌਰਾਨ ਢੱਲਾ ਦੇ ਇੱਕ ਸਹਾਇਕ ਦਾ ਪਰਸ ਚੋਰੀ ਹੋਣ ਦੇ ਮਾਮਲੇ 'ਚ ਪੁਲਿਸ ਵੱਲੋਂ ਬੱਚਿਆਂ ਨਾਲ ਕੀਤੇ ਵਿਵਹਾਰ ਬਾਰੇ ਵੀ ਢੱਲਾ ਦਾ ਬਿਆਨ ਚਰਚਾ ਦੇ ਵਿੱਚ ਰਿਹਾ ਸੀ। ਢੱਲਾ ਨੇ ਐਮਪੀ ਬਣਨ ਤੋਂ ਪਹਿਲਾਂ ਵੀ ਇੱਕ ਹਿੰਦੀ ਫਿਲਮ ਕੀਤੀ ਸੀ ਤੇ 2009 ਦੌਰਾਨ ਉਕਤ ਫਿਲਮ ਦੇ ਪੋਸਟਰਾਂ 'ਚ ਕਿਸੇ ਹੋਰ ਦੇ ਸਰੀਰ ਉੱਤੇ ਆਪਣਾ ਚਿਹਰਾ ਹੋਣ ਦੇ ਦੋਸ਼ ਲਗਾਏ ਸਨ। ਢੱਲਾ ਤੋਂ ਇਲਾਵਾ ਭਾਰਤ ਦੇ ਕਰਨਾਟਕ ਸੂਬੇ ਨਾਲ ਸੰਬੰਧਿਤ ਚੰਦਰ ਆਰਿਆ ਵੱਲੋਂ ਵੀ ਲਿਬਰਲ ਲੀਡਰਸ਼ਿਪ ਰੇਸ 'ਚ ਹਿੱਸਾ ਲੈਣ ਦਾ ਐਲਾਨ ਕੀਤਾ ਗਿਆ ਹੈ। ਆਰਿਆ ਓਂਟਾਰੀਓ ਦੀ ਨੇਪੀਅਨ ਰਾਈਡਿੰਗ ਦੀ 2015 ਤੋਂ ਨੁਮਾਇੰਦਗੀ ਕਰ ਰਹੇ ਨੇ। ਟਰਾਂਸਪੋਰਟ ਮੰਤਰੀ ਅਨੀਤਾ ਆਨੰਦ ਨੇ ਲੀਡਰਸ਼ਿਪ ਚੋਣ ਨਾ ਲੜਨ ਦਾ ਐਲਾਨ ਕੀਤਾ ਹੈ। ਉਹਨਾਂ ਕਿਹਾ ਹੈ ਕਿ ਉਹ ਅਗਲੀਆਂ ਫੈਡਰਲ ਚੋਣਾਂ ਵੀ ਨਹੀਂ ਲੜਨਗੇ।
ਸਾਬਕਾ ਵਿੱਤ ਮੰਤਰੀ ਅਤੇ ਉਪ ਪ੍ਰਧਾਨ ਮੰਤਰੀ ਕ੍ਰਿਸਟੀਆ ਫਰੀਲੈਂਡ ਅਤੇ ਸਾਬਕਾ bank of Canada governor Mark Carney, Nova Scotia ਤੋਂ ਮੂਲ ਨਿਵਾਸੀ ਐਮਪੀ ਜੇਮੀ ਬੈਟਿਸਟੇ ਅਤੇ ਸਾਬਕਾ ਮੌਂਟਰੀਅਲ ਐਮਪੀ ਫਰੈਂਕ ਬੈਲਿਸ ਰੇਸ 'ਚ ਹਿੱਸਾ ਲੈਣ ਦਾ ਐਲਾਨ ਕਰ ਚੁੱਕੇ ਨੇ। ਲਿਬਰਲ ਪਾਰਟੀ 9 ਮਾਰਚ ਨੂੰ ਨਵਾਂ ਲੀਡਰ ਚੁਣੇਗੀ। ਉਮੀਦਵਾਰਾਂ ਨੂੰ ਮੁਕਾਬਲੇ 'ਚ ਹਿੱਸਾ ਲੈਣ ਦੇ ਆਪਣੇ ਇਰਾਦੇ ਦਾ ਐਲਾਨ ਅਤੇ ਐਂਟਰੀ ਫੀਸ ਦਾ ਭੁਗਤਾਨ 23 ਜਨਵਰੀ ਤੱਕ ਕਰਨਾ ਪਵੇਗਾ, ਜਿਸ ਦੀ ਆਖਰੀ ਮਿਤੀ ਹੈ। ਲੋਕ 27 ਜਨਵਰੀ ਤੱਕ ਲੀਡਰਸ਼ਿਪ ਰੇਸ 'ਚ ਵੋਟ ਪਾਉਣ ਲਈ ਪਾਰਟੀ ਨਾਲ ਰਜਿਸਟਰ ਕਰ ਸਕਦੇ ਨੇ। ਜ਼ਿਕਰ ਖਾਸ ਹੈ ਕਿ ਰੇਡੀਓ Canada ਇੰਟਰਨੈਸ਼ਨਲ ਵੱਲੋਂ ruby dhalla ਅਤੇ ਲਿਬਰਲ ਪਾਰਟੀ ਨੂੰ ਇਸ ਬਾਬਤ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਇਹ ਖਬਰ ਨਸ਼ਰ ਹੋਣ ਤੱਕ ਮੀਡੀਆ ਏਜੰਸੀ ਦੇ ਨਾਲ ruby dhalla ਜਾਂ ਫਿਰ ਉਸ ਦੀ ਪਾਰਟੀ ਨੇ ਸੰਪਰਕ ਕਾਇਮ ਨਹੀਂ ਕੀਤਾ। ਪ੍ਰੋਵਿੰਸਸ ਨੇ ਫੈਡਰਲ ਸਰਕਾਰ ਨੂੰ ਚੇਤਾਵਨੀ ਦਿੱਤੀ ਹੈ ਕਿ ਇਮੀਗ੍ਰੇਸ਼ਨ ਪ੍ਰੋਗਰਾਮ ਨੂੰ ਅੱਧਾ ਕਰਨ ਦੇ ਨਾਲ ਆਰਥਿਕਤਾ ਦਾ ਨੁਕਸਾਨ ਹੋਵੇਗਾ। ਸਰਕਾਰ ਸਮੁੱਚੀ ਇਮੀਗ੍ਰੇਸ਼ਨ ਕਟੌਤੀ ਦੇ ਹਿੱਸੇ ਵਜੋਂ ਸੂਬਾਈ ਨਾਮਜ਼ਦ ਪ੍ਰੋਗਰਾਮਾਂ ਨੂੰ ਅੱਧਾ ਕਰ ਰਹੀ ਹੈ, ਜਿਸ ਤੋਂ ਬਾਅਦ ਪ੍ਰੋਵਿੰਸਸ ਨੇ ਕਿਹਾ ਹੈ ਕਿ ਜੇ ਸਰਕਾਰ ਅਜਿਹਾ ਕਰਦੀ ਹੈ ਤਾਂ ਫਿਰ ਪ੍ਰੋਵਿੰਸਸ ਦੇ ਵਿੱਤੀ ਨੂੰ ਨੁਕਸਾਨ ਹੋਵੇਗਾ, ਵਿੱਤੀ ਘਾਟੇ ਪ੍ਰੋਵਿੰਸਸ ਨੂੰ ਝੱਲਣੇ ਪੈਣਗੇ। ਫੈਡਰਲ ਸਰਕਾਰ ਨੇ ਜ਼ਿਆਦਾਤਰ ਪ੍ਰੋਵਿੰਸਾਂ ਅਤੇ ਪ੍ਰਦੇਸ਼ਾਂ ਨੂੰ ਕਿਹਾ ਹੈ ਕਿ ਉਹਨਾਂ ਨੂੰ ਆਰਥਿਕ ਇਮੀਗ੍ਰੇਸ਼ਨ ਪ੍ਰੋਗਰਾਮਾਂ ਲਈ ਇਸ ਸਾਲ ਅੱਧੇ ਤੱਕ ਅਲਾਟ ਕੀਤੀਆਂ ਥਾਵਾਂ ਨੂੰ ਕੱਟ ਦੇਣਾ ਚਾਹੀਦਾ ਹੈ, ਜਿਸ ਨਾਲ ਕਿਰਤ ਅਤੇ ਆਰਥਿਕਤਾ ਤੇ ਸਖਤ ਪ੍ਰਭਾਵਾਂ ਬਾਰੇ ਚਿੰਤਾਵਾਂ ਪੈਦਾ ਹੁੰਦੀਆਂ ਨੇ। ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਕਿਊਬੈਕ ਅਤੇ ਨੂਨਾਵਾਤ ਨੂੰ ਛੱਡ ਕੇ ਸਾਰੇ ਪ੍ਰਾਂਤਾਂ ਤੇ ਪ੍ਰਦੇਸ਼ਾਂ ਦੁਆਰਾ ਵਰਤੇ ਜਾਂਦੇ ਨੇ। ਪੀਐਨਪੀ ਸਲੋਟ ਵਾਲੇ ਸਾਰੇ 11 ਅਧਿਕਾਰ ਖੇਤਰਾਂ ਨੂੰ ਕਿਹਾ ਗਿਆ ਹੈ ਕਿ ਉਹਨਾਂ ਨੂੰ 2025 ਲਈ 50% ਦੀ ਕਟੌਤੀ ਮਿਲੇਗੀ। ਸਸਕੈਚੁਆਨ ਦੇ ਡਿਪਟੀ ਇਮੀਗ੍ਰੇਸ਼ਨ ਮੰਤਰੀ ਡਰੂ ਵਿਲਬੀ ਨੇ ਮੀਡੀਆ ਏਜੰਸੀ ਨੂੰ ਦੱਸਿਆ ਹੈ ਕਿ ਅਸੀਂ ਉਸ ਪ੍ਰੋਗਰਾਮ ਤੇ ਕਾਫੀ ਨਿਰਭਰ ਹਾਂ, ਸਾਡੇ ਰੁਜ਼ਗਾਰਦਾਤਾ ਪ੍ਰੋਗਰਾਮ ਤੇ ਕਾਫੀ ਡਿਪੈਂਡ ਕਰਦੇ ਨੇ। ਸਪਸ਼ਟ ਤੌਰ ਤੇ ਇਹ ਆਰਥਿਕ ਇਮੀਗ੍ਰੇਸ਼ਨ ਦਾ ਮੁੱਖ ਚਾਲਕ ਹੈ। ਪ੍ਰੋਗਰਾਮ ਦੇ ਸਸਕੈਚੁਆਨ ਦੇ ਹਿੱਸੇ ਨੂੰ 3625 ਸਥਾਨਾਂ ਤੱਕ ਕੱਟਿਆ ਜਾਵੇਗਾ, ਜੋ ਕਿ 2009 ਤੋਂ ਬਾਅਦ ਸਭ ਤੋਂ ਘੱਟ ਗਿਣਤੀ ਹੈ। ਵਿਲਬੀ ਦਾ ਕਹਿਣਾ ਹੈ ਕਿ ਉਹਨਾਂ ਦੇ ਐਲਾਨ ਤੋਂ ਪਹਿਲਾਂ ਕਟੌਤੀਆਂ ਬਾਰੇ ਪ੍ਰੋਵਿੰਸ ਨਾਲ ਸਲਾਹ ਨਹੀਂ ਕੀਤੀ ਗਈ ਸੀ। ਇਹ ਕਦਮ ਇਮੀਗ੍ਰੇਸ਼ਨ ਟੀਚਿਆਂ 'ਚ ਕੁੱਲ ਕਟੌਤੀ ਦਾ ਹਿੱਸਾ ਹੈ। ਆਟਵਾ ਨੇ ਅਕਤੂਬਰ 'ਚ ਘੋਸ਼ਣਾ ਕੀਤੀ ਸੀ ਕਿ ਉਹ 2025 'ਚ ਨਵੇਂ ਸਥਾਈ ਨਿਵਾਸੀਆਂ ਦੀ ਅਨੁਮਾਨਿਤ ਸੰਖਿਆ ਨੂੰ 4,85,000 ਤੋਂ ਘਟਾ ਕੇ 3,95,000 ਕਰ ਦੇਣਗੇ। ਇਹ 2026 'ਚ 3,80,000 ਤੇ 2027 'ਚ 3,65,000 ਤੱਕ ਹੋਰ ਕਟੌਤੀ ਕਰਨ ਦੀ ਯੋਜਨਾ ਵੀ ਬਣਾ ਰਿਹਾ ਹੈ। ਪੀਐਨਪੀਜ਼ ਉਹਨਾਂ ਕਾਮਿਆਂ ਨੂੰ ਨਿਸ਼ਾਨਾ ਬਣਾਉਂਦੇ ਨੇ ਜਿਨ੍ਹਾਂ ਕੋਲ ਕਿਸੇ ਖਾਸ ਸੂਬੇ ਜਾਂ ਖੇਤਰ ਦੀ ਆਰਥਿਕਤਾ 'ਚ ਯੋਗਦਾਨ ਪਾਉਣ ਦੇ ਹੁਨਰ ਹੁੰਦੇ ਨੇ ਤੇ ਉਹ Canada 'ਚ ਸਥਾਈ ਨਿਵਾਸੀ ਬਣਨਾ ਚਾਹੁੰਦੇ ਨੇ। ਹਰੇਕ ਸੂਬੇ ਤੇ ਖੇਤਰ ਦੀਆਂ ਆਪਣੀਆਂ ਧਾਰਾਵਾਂ ਅਤੇ ਲੋੜਾਂ ਹੁੰਦੀਆਂ ਨੇ। ਮੀਡੀਆ ਏਜੰਸੀ ਨੂੰ ਭੇਜੇ ਇੱਕ ਬਿਆਨ 'ਚ ਓਨਟਾਰੀਓ ਦੇ ਇਮੀਗ੍ਰੇਸ਼ਨ ਵਿਭਾਗ ਦੇ ਬੁਲਾਰੇ ਨੇ ਕਿਹਾ ਕਿ ਇਹ ਕਟੌਤੀਆਂ ਰੋਜ਼ਗਾਰ ਦਾਤਾ ਦੀਆਂ ਮੰਗਾਂ ਨੂੰ ਪੂਰਾ ਕਰਨ ਤੇ ਆਰਥਿਕ ਵਿਕਾਸ 'ਚ ਸਹਾਇਤਾ ਕਰਨ ਦੀ ਪ੍ਰੋਵਿੰਸ ਦੀ ਯੋਗਤਾ ਨੂੰ ਕਮਜ਼ੋਰ ਕਰਦੀਆਂ ਨੇ। ਬਹੁਤ ਸਾਰੇ ਪ੍ਰਭਾਵਿਤ ਅਧਿਕਾਰ ਖੇਤਰਾਂ ਦਾ ਕਹਿਣਾ ਹੈ ਕਿ ਉਹ ਹਜੇ ਵੀ ਇਹ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਉਹ ਇਹਨਾਂ ਤਬਦੀਲੀਆਂ ਨੂੰ ਕਿਵੇਂ ਸੰਭਾਲਣਗੇ।
ਮੰਗਲਵਾਰ ਨੂੰ ਜਾਰੀ ਇੱਕ ਬਿਆਨ 'ਚ ਯੂਕੋਨ ਸਰਕਾਰ ਨੇ ਕਿਹਾ ਹੈ ਕਿ ਆਟਵਾ ਦੀ ਘੋਸ਼ਣਾ ਨੇ ਖੇਤਰ ਨੂੰ ਇਸ ਸਾਲ ਪੀਐਨਪੀਜ਼ ਦੇ ਆਪਣੇ ਪਹਿਲੇ ਸਮੂਹ ਨੂੰ ਸਵੀਕਾਰ ਕਰਨ ਲਈ ਅਣਮਿੱਥੇ ਸਮੇਂ ਲਈ ਪਿੱਛੇ ਧੱਕਣ ਲਈ ਪ੍ਰੇਰਿਆ ਹੈ। ਯੂਕੋਨ ਨੇ ਇਹ ਵੀ ਕਿਹਾ ਹੈ ਕਿ ਇਸ ਦਾ ਪ੍ਰੋਗਰਾਮ ਹੁਣ ਪੇਂਡੂ ਭਾਈਚਾਰਿਆਂ 'ਚ ਰੁਜ਼ਗਾਰਦਾਤਾਵਾਂ ਦੀਆਂ ਅਰਜ਼ੀਆਂ ਨੂੰ ਸਵੀਕਾਰ ਨਹੀਂ ਕਰੇਗਾ। ਖੇਤਰ ਦੇ ਆਰਥਿਕ ਵਿਕਾਸ ਵਿਭਾਗ ਲਈ ਮਾਰਕੀਟਿੰਗ ਅਤੇ ਸੰਚਾਰ ਪ੍ਰਬੰਧਕ ਲੀਨੀਆ ਬਲਮ ਨੇ ਇੱਕ ਬਿਆਨ 'ਚ ਮੀਡੀਆ ਏਜੰਸੀ ਨੂੰ ਦੱਸਿਆ ਹੈ ਕਿ ਯੂਕੋਨ 'ਚ ਪਿਛਲੇ ਸਾਲ ਦੇਸ਼ ਦੀ ਸਭ ਤੋਂ ਉੱਚੀ ਰੁਜ਼ਗਾਰ ਦਰ ਸੀ ਤੇ ਨਾਲ ਹੀ ਨੌਕਰੀ ਦੀ ਖਾਲੀ ਦਰ ਵੀ ਸੀ, ਜੋ Canada 'ਚ ਲਗਾਤਾਰ ਸਭ ਤੋਂ ਉੱਚੀ ਰਹੀ ਹੈ। ਬਲਮ ਨੇ ਕਿਹਾ ਕਿ ਵਿਦੇਸ਼ੀ ਨਾਗਰਿਕਾਂ ਦੀ ਗਿਣਤੀ ਨੂੰ ਘਟਾ ਕੇ ਜੋ ਯੂਕੋਨ ਨੂੰ ਨਾਮਜ਼ਦ ਪ੍ਰੋਗਰਾਮ ਰਾਹੀਂ ਆਪਣਾ ਘਰ ਬਣਾ ਦੇਣਗੇ, ਰੁਜ਼ਗਾਰਦਾਤਾ ਆਪਣੇ ਕਾਰੋਬਾਰਾਂ ਨੂੰ ਕਾਇਮ ਰੱਖਣ ਜਾਂ ਵਧਾਉਣ ਲਈ ਮਹੱਤਵਪੂਰਨ ਅਹੁਦਿਆਂ ਨੂੰ ਭਰਨ ਲਈ ਸੰਘਰਸ਼ ਕਰ ਸਕਦੇ ਨੇ। ਅਲਬਰਟਾ ਦੇ ਇਮੀਗ੍ਰੇਸ਼ਨ ਵਿਭਾਗ ਦੇ ਬੁਲਾਰੇ ਨੇ ਮੀਡੀਆ ਏਜੰਸੀ ਨੂੰ ਦਿੱਤੇ ਬਿਆਨ 'ਚ ਆਖਿਆ ਹੈ ਕਿ ਆਟਵਾ ਵੱਲੋਂ ਆਪਣੀ ਸਮੁੱਚੀ ਇਮੀਗ੍ਰੇਸ਼ਨ 'ਚ 31% ਕਟੌਤੀ ਕਰਨਾ ਪਰ ਸੂਬਾਈ ਅਲਾਟਮੈਂਟ 'ਚ 50% ਕਟੌਤੀ ਕਰਨਾ ਪੂਰੀ ਤਰ੍ਹਾਂ ਪਖੰਡੀ ਹੈ। ਇਹ ਕਦਮ ਪ੍ਰਾਂਤਾਂ ਤੇ ਪ੍ਰਦੇਸ਼ਾਂ ਤੋਂ ਹੋਰ ਫੈਸਲੇ ਲੈਣ ਦੀ ਖੁਦਮੁਖਤਿਆਰੀ ਖੋਹ ਲੈਂਦਾ ਹੈ। ਇੱਕ ਇੰਟਰਵਿਊ ਦੇ ਵਿੱਚ ਨਿਊ ਬ੍ਰੰਜ਼ਵਿਕ ਇਮੀਗ੍ਰੇਸ਼ਨ ਮੰਤਰੀ ਜੀਨ ਕਲਾਉਡ ਡਿਮੋਰਸ ਨੇ ਕਿਹਾ ਹੈ ਕਿ ਵਪਾਰ, ਸਿੱਖਿਆ ਤੇ ਸਿਹਤ ਸੰਭਾਲ, ਤਿੰਨ ਸੈਕਟਰ ਜੋ ਉਸ ਦੇ ਪ੍ਰਾਂਤ 'ਚ ਪ੍ਰੋਗਰਾਮ ਤੇ ਸਭ ਤੋਂ ਵੱਧ ਨਿਰਭਰ ਕਰਦੇ ਨੇ, 2025 'ਚ 2000 ਖਾਲੀ ਅਸਾਮੀਆਂ ਨੂੰ ਭਰਨ ਦੀ ਉਮੀਦ ਹੈ। ਉਹਨਾਂ ਕਿਹਾ, ਇਮੈਜਿਨ ਕਰੋ ਜਦੋਂ ਸੰਘੀ ਸਰਕਾਰ ਸਾਨੂੰ ਵੱਧ ਤੋਂ ਵੱਧ 2750 ਲੋਕਾਂ ਦੀ ਆਗਿਆ ਦੇਵੇਗੀ। ਉਹਨਾਂ ਨੇ ਨਵੀਂ ਸ਼ਰਤ ਦਾ ਮੁੱਦਾ ਚੁੱਕਿਆ ਹੈ ਕਿ ਨਾਮਜ਼ਦ ਵਿਅਕਤੀਆਂ ਵਿੱਚੋਂ 75% ਪਹਿਲਾਂ ਹੀ Canada 'ਚ ਨੇ, ਜੋ ਕਿ ਪਿਛਲੇ ਸਾਲ ਨਿਊ ਬ੍ਰੰਜ਼ਵਿਕ ਦੀ ਦਰ 89% ਸੀ। ਇੱਕ ਬਿਆਨ 'ਚ ਫੈਡਰਲ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਦੇ ਦਫ਼ਤਰ ਨੇ ਕਿਹਾ ਹੈ ਕਿ ਪੀਐਨਪੀ ਅਲਾਟਮੈਂਟ ਪ੍ਰਾਂਤਾਂ ਤੇ ਪ੍ਰਦੇਸ਼ਾਂ ਨਾਲ ਸਲਾਹ ਮਸ਼ਵਰਾ ਕਰਕੇ ਨਿਰਧਾਰਿਤ ਕੀਤੀ ਜਾਂਦੀ ਹੈ। ਉਹਨਾਂ ਕਿਹਾ ਸੀ ਕਿ ਸਾਰੇ ਵਰਗਾਂ 'ਚ ਦਾਖਲੇ ਦੇ ਟੀਚੇ ਘਟਾ ਦਿੱਤੇ ਗਏ ਨੇ। ਇਮੀਗ੍ਰੇਸ਼ਨ ਮਾਹਰਾਂ ਨੇ ਕਿਹਾ ਕਿ ਕਟੌਤੀ ਹੋਰ ਮੁੱਦੇ ਵੀ ਉਠਾਉਂਦੀ ਹੈ। ਟੋਰਾਂਟੋ ਆਧਾਰਿਤ ਇਮੀਗ੍ਰੇਸ਼ਨ ਵਕੀਲ ਐਰਨ ਸਿਮਾਰਨ ਨੇ ਮੀਡੀਆ ਏਜੰਸੀ ਨੂੰ ਦੱਸਿਆ ਕਿ ਪੀਐਨਪੀ Canada 'ਚ ਨਵੇਂ ਆਏ ਲੋਕਾਂ ਤੇ ਸਥਾਈ ਨਿਵਾਸ ਦੀ ਮੰਗ ਕਰਨ ਲਈ ਪਹਿਲਾਂ ਹੀ ਇੱਥੇ ਰਹਿਣ ਵਾਲੇ ਦੋਵਾਂ ਲਈ ਇੱਕ ਮਾਰਗ ਹੈ। ਬ੍ਰਿਟਿਸ਼ ਕੋਲੰਬੀਆ ਵਿੱਤੀ ਮੁੱਦਿਆਂ ਦੇ ਵਿਚਾਲੇ 2025 ਚ 4 ਲੱਖ ਕਾਮਿਆਂ ਲਈ ਜਨਤਕ ਖੇਤਰ ਦੇ ਇਕਰਾਰਨਾਮੇ ਲਈ ਗੱਲਬਾਤ ਕਰੇਗਾ। ਸੂਬਾ 9.4 ਬਿਲੀਅਨ ਡਾਲਰ ਦੇ ਘਾਟੇ ਤੇ Trump Tariff ਦੇ ਵਧਣ ਦੇ ਖਤਰੇ ਨਾਲ ਗੱਲਬਾਤ 'ਚ ਦਾਖਲ ਹੋ ਰਿਹਾ ਹੈ। ਸੂਬੇ ਨੂੰ ਲੱਗਦਾ ਹੈ ਕਿ ਜੇ ਡੋਨਾਲਡ Trump Tariff ਲਗਾ ਦੇਣਗੇ ਤਾਂ ਫਿਰ ਸੂਬੇ ਨੂੰ 9 ਬਿਲੀਅਨ ਤੋਂ ਵੱਧ ਦਾ ਨੁਕਸਾਨ ਝੱਲਣਾ ਪਵੇਗਾ। ਇਸ ਕਰਕੇ 4 ਲੱਖ ਕਰਮਚਾਰੀਆਂ ਦੇ ਨਾਲ ਗੱਲਬਾਤ ਕਰਨ ਦਾ ਦੌਰ ਸ਼ੁਰੂ ਕਰ ਦਿੱਤਾ ਗਿਆ ਹੈ। ਮਾਰਚ ਤੱਕ ਗੱਲਬਾਤ ਸਫਲ ਹੋਣ ਦੀ ਉਮੀਦ ਹੈ। ਬ੍ਰਿਟਿਸ਼ ਕੋਲੰਬੀਆ ਸਰਕਾਰ ਨੂੰ ਇੱਕ ਚੁਣੌਤੀਪੂਰਨ ਸਥਿਤੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਉਹ ਇਸ ਸਾਲ 4 ਲੱਖ ਕਾਮਿਆਂ ਦੀ ਨੁਮਾਇੰਦਗੀ ਕਰਨ ਵਾਲੀਆਂ ਯੂਨੀਅਨਾਂ ਨਾਲ ਜਨਤਕ ਖੇਤਰ ਦੇ ਇਕਰਾਰਨਾਮੇ ਦੀ ਗੱਲਬਾਤ 'ਚ ਅਗਵਾਈ ਕਰ ਰਹੀ ਹੈ। ਇੱਕ ਕਾਰੋਬਾਰੀ ਪ੍ਰੋਫੈਸਰ ਦੇ ਅਨੁਸਾਰ ਇਹ ਜਾਣਕਾਰੀ ਮਿਲੀ ਹੈ।
ਪ੍ਰੋਵਿੰਸ ਨੇ ਪਿਛਲੇ ਮਹੀਨੇ ਇੱਕ ਅਪਡੇਟ 'ਚ ਇਸ ਵਿੱਤੀ ਸਾਲ ਲਈ 9.4 ਬਿਲੀਅਨ ਡਾਲਰ ਘਾਟੇ ਦੀ ਭਵਿੱਖਬਾਣੀ ਕੀਤੀ ਸੀ, ਜਿਸ ਵਿੱਚ BC NDP ਸਰਕਾਰ ਨੇ ਸੇਵਾਵਾਂ ਵਿੱਚ ਕਟੌਤੀ ਕਰਨ ਦੀ ਬਜਾਏ ਆਰਥਿਕਤਾ ਨੂੰ ਵਧਾ ਕੇ ਸਮੇਂ ਦੇ ਨਾਲ ਰਿਕਾਰਡ ਘਾਟ ਨੂੰ ਘਟਾਉਣ 'ਚ ਸਾਵਧਾਨ ਰਹਿਣ ਦਾ ਵਾਅਦਾ ਕੀਤਾ ਸੀ। ਹਾਲਾਂਕਿ ਪੂਰਵ ਅਨੁਮਾਨਿਤ ਅੰਕੜਾ ਸੂਬੇ 'ਚ 4 ਲੱਖ ਤੱਕ ਯੂਨੀਅਨਾਈਜ਼ਡ ਕਾਮਿਆਂ ਲਈ ਇਕਰਾਰਨਾਮੇ ਦੇ ਰੂਪ 'ਚ ਆਉਂਦਾ ਹੈ, ਜਿਸ 'ਚ ਨਰਸਾਂ, ਹਸਪਤਾਲ ਦੇ ਕਰਮਚਾਰੀ, ਪੋਸਟ ਸੈਕੰਡਰੀ ਸਕੂਲ ਇੰਸਟ੍ਰਕਟਰ ਅਤੇ ਸਹਾਇਕ ਸਟਾਫ ਸ਼ਾਮਿਲ ਨੇ, ਇਸ ਬਸੰਤ ਤੇ ਪਤਝੜ 'ਚ ਖਤਮ ਹੋ ਜਾਣਗੇ। ਉਹ ਯੂਨੀਅਨਾਂ, ਜਿਨ੍ਹਾਂ ਵਿੱਚੋਂ ਕਈਆਂ ਨੇ BC NDP ਦੀਆਂ ਚੋਣਾਂ ਦਾ ਸਮਰਥਨ ਕੀਤਾ ਹੈ, ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਉਮੀਦ ਹੈ ਕਿ ਸਰਕਾਰ ਉਹਨਾਂ ਦੀ ਮਜਬੂਰੀ ਦੀ ਕੀਮਤ ਨੂੰ ਸਮਝੇਗੀ, ਕਿਉਂਕਿ ਕੰਟਰੈਕਟ ਗੱਲਬਾਤ ਸ਼ੁਰੂ ਹੋ ਗਈ ਹੈ। ਪਰ BC university 'ਚ ਉਦਯੋਗਿਕ ਵਪਾਰਕ ਸੰਬੰਧਾਂ ਦੇ ਪ੍ਰੋਫੈਸਰ ਮਾਰਕ ਥਾਮਸਨ ਨੇ ਕਿਹਾ ਕਿ ਸਰਕਾਰ ਨੂੰ ਰਿਕਾਰਡ ਘਾਟੇ ਦੀ ਭਵਿੱਖਬਾਣੀ ਤੇ ਸੰਭਾਵਿਤ ਤੌਰ ਤੇ ਵਿਨਾਸ਼ਕਾਰੀ ਅਮਰੀਕੀ ਟੈਰਿਫਾਂ ਦੇ ਨਾਲ ਇੱਕ ਸਖਤ ਗੱਲਬਾਤ ਦੀ ਸਥਿਤੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਯੂਐਸ ਦੇ ਰਾਸ਼ਟਰਪਤੀ ਡੋਨਾਲਡ Trump ਨੇ ਸੱਤਾ 'ਚ ਆਪਣੇ ਪਹਿਲੇ ਕਾਰਜਾਂ ਵਿੱਚੋਂ ਇੱਕ ਵਜੋਂ ਕੈਨੇਡੀਅਨ ਵਸਤਾਂ ਤੇ 25% Tariff ਦੀ ਧਮਕੀ ਦਿੱਤੀ। BC ਸਰਕਾਰ ਦਾ ਕਹਿਣਾ ਹੈ ਕਿ ਇਸ ਕਦਮ ਨਾਲ ਸੂਬੇ ਨੂੰ 2028 ਤੱਕ ਲਗਭਗ 69 ਬਿਲੀਅਨ ਡਾਲਰ ਦਾ ਨੁਕਸਾਨ ਹੋ ਸਕਦਾ ਹੈ। ਥਾਮਸਨ ਮੁਤਾਬਿਕ ਭਾਵੇਂ ਅਜਿਹਾ ਹੋਵੇ ਜਾਂ ਨਾ ਹੋਵੇ, BC ਦੀ ਗੱਲਬਾਤ ਦੀ ਸਥਿਤੀ ਨੂੰ ਬਹੁਤ ਪ੍ਰਭਾਵਿਤ ਕੀਤਾ ਜਾ ਸਕਦਾ ਹੈ, ਕਿਉਂਕਿ ਯੂਨੀਅਨਾਂ ਨਾਲ ਗੱਲ ਕੀਤੀ ਜਾ ਰਹੀ ਹੈ। ਬ੍ਰਿਟਿਸ਼ ਕੋਲੰਬੀਆ ਦੇ ਵਿੱਤ ਮੰਤਰੀ ਬ੍ਰੈਂਡਾ ਬੇਲੀ, ਜਿਸ ਦੀ ਸਰਕਾਰ ਨੇ ਘਾਟੇ ਦੀ ਭਵਿੱਖਬਾਣੀ ਦੇ ਵਿਚਾਲੇ ਸਰਕਾਰ ਵਿਆਪੀ ਖਰਚ ਸਮੀਖਿਆ ਦਾ ਆਦੇਸ਼ ਦਿੱਤਾ ਹੈ, ਉਹਨਾਂ ਦਾ ਕਹਿਣਾ ਹੈ ਕਿ ਪ੍ਰਾਂਤ ਆਪਣੇ ਜਨਤਕ ਖੇਤਰ ਦੇ ਕਰਮਚਾਰੀਆਂ ਲਈ ਬਹੁਤ ਸਤਿਕਾਰ ਕਰਦਾ ਹੈ। 2025 'ਚ ਇੱਕ ਨਵੇਂ ਇਕਰਾਰਨਾਮੇ ਲਈ ਗੱਲਬਾਤ ਕਰਨ ਵਾਲੀਆਂ ਯੂਨੀਅਨਾਂ ਵਿੱਚ ਹਸਪਤਾਲ ਕਰਮਚਾਰੀ ਯੂਨੀਅਨ ਹੈ, ਜੋ 60,000 ਤੋਂ ਵੱਧ ਸਿਹਤ ਸੰਭਾਲ ਕਰਮਚਾਰੀਆਂ ਤੇ ਦੇਖਭਾਲ ਸਹਾਇਕਾਂ ਦੀ ਨੁਮਾਇੰਦਗੀ ਕਰਦੀ ਹੈ। ਬ੍ਰਿਟਿਸ਼ ਕੋਲੰਬੀਆ ਨਰਸ ਯੂਨੀਅਨ ਦਾ ਵੀ 31 ਮਾਰਚ ਨੂੰ ਇਕਰਾਰਨਾਮਾ ਜਲਦੀ ਖਤਮ ਹੋ ਰਿਹਾ ਹੈ। ਯੂਨੀਅਨ ਦੇ ਪ੍ਰਧਾਨ ਐਡਰੀਆਨ ਗੀਅਰ ਨੇ ਕਿਹਾ ਹੈ ਕਿ ਉਹ ਇਸ ਸਾਲ ਦੇ ਅੰਤ 'ਚ ਸੌਦੇਬਾਜ਼ੀ ਦੀ ਮੇਜ਼ ਤੇ ਨਰਸਾਂ ਦੀ ਸੁਰੱਖਿਆ ਤੇ ਕੰਮ ਕਰਨ ਦੀਆਂ ਸਥਿਤੀਆਂ ਨੂੰ ਲਿਆਉਣਗੇ। ਲੋਕ ਸੇਵਾ ਏਜੰਸੀ 'ਚ ਹਜ਼ਾਰਾਂ ਸਰਕਾਰੀ ਕਰਮਚਾਰੀਆਂ ਦੀ ਨੁਮਾਇੰਦਗੀ ਕਰਨ ਵਾਲੀ BC general EMPLOYEES union ਤੇ ਸ਼ੈਰਿਫ ਤੋਂ ਲੈ ਕੇ ਸੋਸ਼ਲ ਵਰਕਰਾਂ ਤੱਕ ਦੇ ਵਰਕਰਜ਼ ਵਿਚਾਲੇ ਸੌਦੇਬਾਜ਼ੀ ਦਾ ਪਹਿਲਾ ਦੌਰ ਬੁੱਧਵਾਰ ਨੂੰ ਸ਼ੁਰੂ ਹੋ ਗਿਆ ਹੈ। ਜਾਂਦੇ ਜਾਂਦੇ ਇੱਕ ਵਾਰ ਨਜ਼ਰ ਮਾਰਦੇ ਹਾਂ ਫਿਰ ਤੋਂ ਮੁੱਖ ਹੈਡਲਾਈਨਸ ਤੇ। UAE 'ਚ 34 ਸਾਲਾ Maninder Dhaliwal ਗ੍ਰਿਫਤਾਰ, ਅਗਜ਼ਨੀ ਤੇ ਜ਼ਬਰਨ ਵਸੂਲੀ ਦੇ ਲੱਗੇ ਵੱਖ-ਵੱਖ ਦੋਸ਼। ਲਿਬਰਲ ਕੈਬਨਿਟ ਮੰਤਰੀ harjit sajjan ਦਾ ਐਲਾਨ, ਅਗਲੀਆਂ ਫੈਡਰਲ ਚੋਣਾਂ ਨਾ ਲੜਨ ਦੀ ਆਖੀ ਗੱਲ। Amazon ਨੇ ਵੇਅਰਹਾਊਸ ਬੰਦ ਕਰਨ ਦਾ ਕੀਤਾ ਫੈਸਲਾ, 1700 ਤੋਂ ਵੱਧ ਪੱਕੇ ਮੁਲਾਜ਼ਮਾਂ ਦੀ ਜਾਵੇਗੀ ਨੌਕਰੀ। Study Permit ਦੀ ਸੀਮਾ 5.05 ਲੱਖ ਨਿਰਧਾਰਿਤ, 31 ਦਸੰਬਰ 2025 ਤੱਕ ਲਾਗੂ ਰਹਿਣਗੇ ਨਵੇਂ Study Permit ਨਿਯਮ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।